ਅੰਮ੍ਰਿਤਸਰ,ਡਾ. ਜਤਿੰਦਰ ਬਣੇ ਸ੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਦੇ ਰਾਸ਼ਟਰੀ ਕਾਰਜਕਾਰਨੀ ਮੈਂਬਰ। ਪੱਤਰਕਾਰ ਮਿੰਟੂ ਅਰੋੜਾ ਦੀ ਵਿਸ਼ੇਸ਼ ਰਿਪੋਰਟ।
ਅੱਜ ਹੀ ਸਭ ਤੋਂ ਪਹਿਲਾਂ ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਗੁਰੂ ਰਵਿਦਾਸ। ਅੱਜ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਪਣੇ ਸ਼੍ਰੀ ਵਿਜੇ ਸਾਂਪਲਾ ਜੀ ਦਾ ਔਰ ਦੁਸ਼ਯੰਤ ਕੁਮਾਰ ਗੌਤਮ ਜੀ ਦਾ, ਸੂਰਜਭਾਨ ਕਟਾਰੀਆ ਜੀ ਦਾ, ਸੁਰੇਸ਼ ਰਾਠੌਰ ਜੀ ਦਾ, ਆਪਣੇ ਰਜੇਸ਼ ਬਾਗਾ ਜੀ ਦਾ, ਆਪਣੇ ਪੰਜਾਬ ਦੇ ਅਧਿਅਕਸ਼ ਮਨਜੀਤ ਬਾਲੀ ਜੀ ਦਾ, ਜਿਨ੍ਹਾਂ ਨੇ ਮੈਨੂੰ ਅੰਤਰਰਾਸ਼ਟਰੀ ਕਾਰਜਕਾਰਨੀ ਮੈਂਬਰ ਬਣਾ ਕੇ ਮੈਨੂੰ ਪੰਜਾਬ ਵਿੱਚੋਂ ਚੁਣ ਕੇ ਅੰਤਰਰਾਸ਼ਟਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਦਾ ਜੋ ਰਾਸ਼ਟਰੀ ਕਾਰਜਕਾਰਨੀ ਮੈਂਬਰ ਲਗਾਇਆ, ਮੈਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਮੈਂ ਉਹਨਾਂ ਦੀ ਉਮੀਦਾਂ 'ਤੇ ਖਰਾ ਵੀ ਉਤਰਾਂਗਾ ਅਤੇ ਜੋ ਮੈਨੂੰ ਸੇਵਾ ਦਿੱਤੀ ਗਈ ਹੈ ਸਮਾਜ ਦੀ ਕਰਨ ਵਾਸਤੇ, ਉਹ ਮੈਂ ਪੂਰੇ ਤਨਦੇਹੀ ਨਾਲ ਨਿਭਾਵਾਂਗਾ। ਆਪਣੇ ਸਮਾਜ ਨੂੰ, ਆਪਣੇ ਸਮਾਜ ਦੇ ਹਰ ਇੱਕ ਮੈਂਬਰ ਨੂੰ, ਬੱਚੇ ਨੂੰ ਉੱਪਰ ਆਪਣੇ ਅੱਛੀ ਸਿੱਖਿਆ ਵਾਸਤੇ ਪ੍ਰੋਤਸਾਹਿਤ ਕਰੂੰਗਾ ਔਰ ਆਪਣੇ ਸਮਾਜ ਨੂੰ ਨਾਲ ਲੈ ਕੇ ਚੱਲਾਂਗਾ ਅਤੇ ਉਹਨਾਂ ਨੂੰ ਹਮੇਸ਼ਾ ਹੀ ਹਰ ਇੱਕ ਆਰਥਿਕ ਮਦਦ ਕਰਨ ਦਾ ਮੈਂ ਵਿਸ਼ਵਾਸ ਦਿਵਾਉਂਦਾ ਹਾਂ।
ਹਾਂਜੀ ਡਾਕਟਰ ਸਾਹਿਬ, ਹੋਰ ਕੀ ਕਹਿਣਾ ਚਾਹੁੰਦੇ ਜੀ?
ਚੋਣਾਂ ਵਿੱਚ
ਚੋਣਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ? ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਲੇਟ ਹੋਈਆਂ ਪਈਆਂ, ਤੁਸੀਂ ਕਿੱਦਾਂ ਸਰਕਾਰ ਦਾ ਰਵੱਈਆ ਵੀ ਦੇਖ ਰਹੇ ਹੋ?
ਦੇਖੋ ਜੀ, ਚੋਣਾਂ ਵਾਲਾ ਮਸਲਾ ਇੱਕ ਪੋਲੀਟੀਕਲ ਮਸਲਾ ਹੈ। ਇਹਦੇ ਵਿੱਚ ਸਾਡੀ ਪੀਠ ਦਾ ਜੋ ਵੀ ਹੈ, ਇਹ ਸਾਡੀ ਪੀਠ ਦਾ ਇੱਕ ਅਲੱਗ ਮੈਥਡ ਹੈ। ਚੋਣਾਂ ਦੀ ਜੋ ਵੀ ਸਥਿਤੀ ਹੈ, ਉਹ ਤੁਹਾਨੂੰ ਪਤਾ ਵੈਸੇ ਦਿਖ ਹੀ ਰਿਹਾ ਕਿ ਜੋ ਸਰਕਾਰਾਂ ਕਰ ਰਹੀਆਂ ਨੇ, ਤਾਂ ਉਹਨਾਂ ਕੋਲ ਇਸ ਟਾਈਮ ਕੁਝ ਹੈ ਹੀ ਨਹੀਂ, ਕੋਈ ਮੋਟਿਵ ਹੀ ਨਹੀਂ ਹੈ ਜਿੰਨਾ ਜਿਹੜਾ ਸਰਕਾਰ ਆਪਣੀ ਜਿਹੜਾ ਉਹਨਾਂ ਨੂੰ ਅੱਗੇ ਦੱਸ ਕੇ ਲੋਕਾਂ ਨੂੰ ਵਿਸ਼ਵਾਸ ਦਵਾ ਕੇ ਕਿ ਜੀ ਅਸੀਂ ਆਹ ਕੰਮ ਕੀਤੇ ਆ ਤਾਂ ਜਾਂ ਅਸੀਂ ਚੋਣਾਂ ਕਰਾ ਰਹੇ ਹਾਂ, ਪਰ ਉਹਨਾਂ ਨੂੰ ਡਰ ਲੱਗ ਰਿਹਾ ਕਿ ਚੋਣਾਂ ਅਸੀਂ ਨਹੀਂ ਕਰਾ ਸਕਦੇ। ਉਹਨਾਂ ਕੋਈ ਹਿੰਮਤ ਹੀ ਨਹੀਂ ਪੈ ਰਹੀ ਉਹਨਾਂ ਦੀ ਚੋਣਾਂ ਕਰਾਉਣ ਦੀ, ਕਿਉਂਕਿ 2.5 ਸਾਲ ਹੋ ਗਏ ਇਹਨਾਂ ਨੂੰ ਸਰਕਾਰ ਬਣੀ ਨੂੰ, ਇਹਨਾਂ ਦਾ ਕੋਈ ਵੀ ਇਹਨਾਂ ਦਾ ਜੋ ਵਾਅਦਾ ਪੂਰਾ ਨਹੀਂ ਕੀਤਾ ਗਿਆ। ਤਾਂ ਇਸ ਕਰਕੇ ਫੇਲ ਸਰਕਾਰ ਹੈ ਪੰਜਾਬ ਦੀ। ਅਤੇ ਇਸ 'ਤੇ ਚੋਣਾਂ ਦਾ ਤਾਂ ਹਜੇ ਤੁਸੀਂ ਕਾਰਪੋਰੇਸ਼ਨ ਦੇਖੋ ਕਿੰਨੇ ਚਿਰ ਹੋ ਗਈ ਭੰਗ ਹੋ ਗਈ ਹੈ, ਸਾਲ ਡੇਢ ਸਾਲ ਹੋ ਗਿਆ ਭੰਗ ਹੋਈ ਨੂੰ।
ਲੋਕਾਂ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ, ਪਬਲਿਕ ਨੂੰ, ਸੀਵਰ ਬੰਦ ਪਏ ਆ, ਗੰਦਾ ਪਾਣੀ ਆ ਰਿਹਾ, ਉੱਤੋਂ ਬਰਸਾਤਾਂ ਵੀ ਆ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਨਗਰ ਨਿਗਮ?
ਰੋਜ਼ ਦੇਖਣ ਨੂੰ ਮਿਲ ਰਿਹਾ ਕਿ ਰੋਜ਼ ਅਖਬਾਰਾਂ ਭਰੀਆਂ, ਅੱਜ ਫਲਾਣੀ ਜਗ੍ਹਾ 'ਤੇ ਛੱਪੜ ਲੱਗ ਗਿਆ, ਫਲਾਣੀ ਸੀਵਰੇਜ ਬਲੋਕ ਹੈ। ਇਹ ਸਮੱਸਿਆ ਪਿਛਲੇ ਕਈ ਸਾਲਾਂ ਤੋਂ ਚੱਲਦੀ ਹੈ, ਜੋ ਅਜੇ ਜਿਸ ਦਾ ਅਜੇ ਤੱਕ ਕੋਈ ਹੱਲ ਨਹੀਂ ਹੋ ਸਕਿਆ। ਮੈਂ ਚਾਹੁੰਦਾ ਕਿ ਇਸ ਦਾ ਜਿਹੜਾ ਹੱਲ ਸੈਂਟਰ ਗੌਰਮੈਂਟ ਨੂੰ ਨਾਲ ਲੈ ਕੇ ਕੀਤਾ ਜਾਵੇ, ਜੋ ਉਹ ਤੋਂ ਫੰਡ ਜੇ ਕੋਈ ਮੁਸ਼ਕਲ ਆ ਰਹੀ ਹੈ, ਭਗਵੰਤ ਮਾਨ ਜੀ ਨੂੰ ਇਹ ਕਹਿਣਾ ਚਾਹਾਂਗਾ, ਜੇ ਤੁਹਾਡੇ ਕੋਲ ਨਹੀਂ ਫੰਡ ਹੈ ਤਾਂ ਆਪਣਾ ਸੈਂਟਰ ਗੌਰਮੈਂਟ ਨੂੰ ਅਸੀਂ ਕਹਾਂਗੇ, ਅਸੀਂ ਮੋਦੀ ਸਾਹਿਬ ਨੂੰ ਕਹਾਂਗੇ ਕਿ ਸਾਡੀ ਸਰਕਾਰ ਉੱਪਰ ਹੈ ਕਿ ਇਹਨਾਂ ਨੂੰ ਜਿਹੜੇ ਪੰਜਾਬ ਵਾਸਤੇ ਜਿਹੜੇ ਮੇਨ ਇਸ਼ੂ ਨੇ, ਸੀਵਰੇਜ ਪ੍ਰਣਾਲੀ ਆ, ਨਸ਼ਾ ਆ, ਇਹਨੂੰ ਪੂਰਾ ਨਾਲ ਸਹਿਯੋਗ ਦੇ ਕੇ ਖਤਮ ਕੀਤਾ ਜਾਵੇ ਤਾਂ ਜੋ ਪੰਜਾਬ ਦਾ ਵਿਕਾਸ ਹੋ ਸਕੇ। ਅਸੀਂ ਪੰਜਾਬ ਦੇ ਲੋਕ ਹਾਂ, ਅਸੀਂ ਪੰਜਾਬ ਦਾ ਹੀ ਭਲਾ ਮੰਗਦੇ ਹਾਂ, ਪੰਜਾਬ ਦੀ ਸੁੱਖ ਮੰਗਾਂਗੇ, ਦਿਨ ਰਾਤ ਅਸੀਂ ਪੰਜਾਬ ਦੇ ਸੁੱਖ ਮੰਗਦੇ ਹਾਂ। ਬਸ ਅਸੀਂ ਇਹ ਕਹਿੰਦੇ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਭਗਵੰਤ ਮਾਨ ਜੀ, ਤੁਸੀਂ ਮੋਦੀ ਸਾਹਿਬ ਕੋਲ, ਜੇਕਰ ਤੁਹਾਡੇ ਕੋਲ ਨਹੀਂ ਸਰਕਾਰ ਸਾਂਭੀ ਜਾ ਰਹੀ, ਮੋਦੀ ਸਾਹਿਬ ਕੋਲ ਤੁਸੀਂ ਜਾਓ, ਉਹਨਾਂ ਨੂੰ ਆਪਣਾ ਆਪਣਾ ਦੁੱਖ ਦੱਸੋ ਪੰਜਾਬ ਦਾ, ਜਾਂ ਜੋ ਆ ਤੁਹਾਡੇ ਜਿਹੜੇ ਇਹ ਜਿਹੜੀ ਤੁਹਾਨੂੰ ਫੰਡਿੰਗ ਦੀ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਤੁਹਾਡੇ ਕੋਲ ਸਰਕਾਰ ਦੀ ਕੋਈ ਦਿੱਕਤ ਆ ਰਹੀ ਹੈ ਕਿ ਤੁਹਾਡੇ ਕੋਲ ਨਹੀਂ ਚਲਾਈ ਜਾ ਰਹੀ, ਤਾਂ ਉਹਨਾਂ ਦਾ ਸਹਿਯੋਗ ਲਿੱਤਾ ਜਾਵੇ।
ਤੁਹਾਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ ਅਨੁਸਾਰ?
ਮੈਂ ਇਸ ਜ਼ਿੰਮੇਵਾਰੀ ਨੂੰ ਮੈਂ ਜੀ ਜੋ ਮੈਨੂੰ ਦਿੱਤੀ ਗਈ ਆ, ਮੈਂ ਆਪਣੇ ਜਿਹੜੇ ਮੇਰੇ ਵੱਡੇ ਨੇ, ਮੇਰੇ ਵੀਰ ਨੇ, ਆਪਣਾ ਵਿਜੇ ਸਾਂਪਲਾ ਜੀ ਨੇ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਮਨਜੀਤ ਬਾਲੀ ਜੀ ਨੇ ਦਿੱਤੀ ਹੈ, ਆਪਣੇ ਬਾਕੀ ਹੋਰ ਮੇਰੇ ਆਦਰਨੀਏ ਵੱਡੇ ਸਤਿਕਾਰਯੋਗ ਸਾਰੇ ਮੇਰੇ ਵੱਡੇ ਭਰਾ, ਜਿਨ੍ਹਾਂ ਨੇ ਮੈਨੂੰ ਪੰਜਾਬ 'ਚੋਂ, ਅੰਮ੍ਰਿਤਸਰ 'ਚੋਂ ਲੈ ਕੇ ਮੈਨੂੰ ਇੰਨਾ ਨਿਮਾਣੇ ਜਿਹੇ ਨੂੰ ਉੱਪਰ ਸੈਂਟਰ 'ਚ, ਰਾਸ਼ਟਰੀ 'ਚ ਟੀਮ ਦੇ ਵਿੱਚ ਪਾਇਆ। ਮੈਂ ਉਹਨਾਂ ਦੀ ਹਰ ਇੱਕ ਇੱਛਾ ਨੂੰ, ਹਰ ਇੱਕ ਜਿਹੜੀ ਉਹਨਾਂ ਦੀ ਮੋਟਿਵ ਹੈ, ਹਰ ਇੱਕ ਸਮਾਜ ਦੀ ਜਿਹੜੀ ਨਿਆਂ ਅਨਿਆਂ ਪ੍ਰਣਾਲੀ ਆ, ਉਹਨੂੰ ਮੈਂ ਸਹੀ ਢੰਗ ਦੇ ਨਾਲ, ਸਹੀ ਸੁਚਾਰੂ ਦੇ ਨਾਲ ਉਹਨਾਂ ਦਾ ਖਰਾ ਉਤਰੂੰਗਾ। ਕਿਸੇ ਨੂੰ ਹਰ ਇੱਕ ਧਰਮ ਦੇ, ਇਹ ਨਹੀਂ ਕਿ ਸਮਾਜ, ਗੁਰੂ ਰਵਿਦਾਸ ਮਹਾਰਾਜ ਜੀ ਨੇ ਹਰ ਇੱਕ ਦੇ ਸਮਾਜ ਦੇ ਬੰਦੇ ਨੂੰ ਇੱਕ ਨਿਗਾਹ ਨਾਲ ਦੇਖਿਆ ਹੈ ਨਾ। ਅਤੇ ਤੁਸੀਂ ਮੈਂ ਜਿਹੜੀ ਵੀ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਮੈਂ ਹਰ ਇੱਕ ਸਮਾਜ ਦੇ ਬੰਦੇ ਨੂੰ ਨਾਲ ਲੈ ਕੇ ਚੱਲਾਂਗਾ। ਮੈਂ ਉਹਨਾਂ ਨੂੰ ਨਾਲ ਆਪਣੇ ਨਾਲ ਜੋੜਾਂਗਾ, ਉਹਨੂੰ ਕਹਾਂਗਾ ਕਿ ਆਹ ਪੀਠ 'ਤੇ ਆਹ ਕੰਮ ਨੇ। ਪੀਠ ਵੇਖੋ, ਪੀਠ ਜਿਹੜੀ ਹੈ ਰਵਿਦਾਸ ਮਹਾਂਪੀਠ ਹੈ, ਅੰਤਰਰਾਸ਼ਟਰੀ ਮਹਾਂਪੀਠ ਹੈ। ਇਹਦੇ ਵਿੱਚ ਵੇਖੋ ਸਾਡੇ ਸਮਾਜ ਦੇ ਜਿਹੜੇ ਲੋਕ ਨੇ, ਦੱਬੇ ਕੁਚਲੇ ਲੋਕ ਨੇ, ਇਹਨਾਂ ਦਾ ਸਹਾਰਾ ਬਣਨ ਵਾਸਤੇ ਚੁਣਿਆ ਗਿਆ। ਮੈਂ ਉਹਨਾਂ ਦੇ ਸਹਾਰੇ 'ਤੇ ਪੂਰਾ ਖਰਾ ਉਤਰੂੰਗਾ ਅਤੇ ਉਹਨਾਂ ਨੂੰ ਨਾਲ ਲੈ ਕੇ ਚੱਲਾਂਗਾ। ਉਹਨਾਂ ਦਾ ਆਸ਼ੀਰਵਾਦ ਮੇਰੇ ਆਪਣੇ ਸਿਰ 'ਤੇ ਰੱਖਾਂਗਾ, ਲਵਾਂਗਾ ਅਤੇ ਮੈਂ ਜੋ ਇਹਨਾਂ ਦਾ ਆਪਣੀ ਜ਼ਿੰਮੇਵਾਰੀ ਨੂੰ ਪੂਰੇ ਤਨਦੇਹੀ ਨਾਲ ਨਿਭਾ।